ਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਤੇ ਦੋ ਤਿੰਨ ਦਿਨਾਂ ਦੀ ਪੰਜਾਬ ਦੇ ਸੋਸ਼ਲ ਮੀਡੀਆ ਨੂੰ ਤੇ ਪੱਤਰਕਾਰਾਂ ਨੂੰ ਇੱਕ ਮੁੱਦਾ ਥਿਆ ਗਿਆ ਕਿ ਧਮਕ ਬੇਸ ਮੁੱਖ ਮੰਤਰੀ ਦੀ ਕੁੱਟਮਾਰ ਹੋ ਗਈ ਜੀ, ਕੇਸਾਂ ਦੀ ਬੇਅਦਬੀ ਹੋ ਗਈ, ਬਹੁਤ ਮਾੜਾ ਹੋਇਆ। ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਆਪਣੇ ਕੋਈ ਮੁੱਖ ਮੰਤਰੀ ਜਾਂ ਪੁਲਿਸ ਮੁਲਾਜ਼ਮ ਜਾਂ ਆਪਣੀ ਮਾਸੀ ਦੇ ਮੁੰਡੇ ਨਹੀਂ ਗੇ। ਆਪਾਂ ਗੱਲ ਦੇ ਵਿੱਚੋਂ ਗੱਲ ਤੁਸੀਂ ਐਂ ਪੜ੍ਹੋ ਵੀ ਗੱਲ ਚੱਲੀ ਕਿੱਥੋਂ ਆ ਗਈ। ਹੁਣ ਮੈਂ ਸਾਰੇ ਹੀ ਸਿੱਖ ਸੰਗਤਾਂ ਨੂੰ, ਜਿੰਨੇ ਵੀ ਉਹਦੇ ਸਪੋਰਟਰ ਆ ਗਏ, ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਉਹਨੂੰ ਉਹਦੇ ਵਾਸਤੇ ਨਾ ਹੁਣ ਇੱਕ ਇੱਕ ਮੱਝ ਲੈ ਕੇ ਜਾਓ ਤੁਸੀਂ। ਜਿਹੜਾ ਵੀ ਕੋਈ ਦਲ ਵਾਲਾ ਜਾਂ ਕੋਈ ਸੇਵਾ ਵਾਲਾ ਜਾਂ ਕੋਈ ਵੀ ਆ ਜਿਹੜਾ ਉਹਦਾ ਸਪੋਰਟਰ ਆ, ਉਹ ਜਦੋਂ ਵੀ ਹੁਣ ਮੁੱਖ ਮੰਤਰੀ ਨੂੰ ਮਿਲਣ ਜਾਵੇ, ਇੱਕ ਮੱਝ ਲੈ ਕੇ ਜਾਇਓ ਮੂਰਾ ਨਸਲ ਦੀ। ਕਿਉਂ ਸਾਰੇ ਪਵਾੜੇ ਦੀ ਜੜ ਤਾਂ ਦੁੱਧ ਲੈਣ ਗਿਆ ਹੀ ਸੀ ਨਾ ਉਹ। ਉਹ ਦੁੱਧ ਲੈਣ ਗਿਆ ਸੀ, ਕੁੱਤਾ ਉਹਦੇ ਮਗਰ ਪੈ ਗਿਆ, ਉਹ ਕੁੱਤੇ ਨੂੰ ਮਾਰਨ ਪੈ ਗਿਆ ਤੇ ਘਰ ਦਾ ਘਰ ਵਾਲਿਆਂ ਨੇ ਮੰਨ ਲਾ ਵੀ ਆਪਦਾ ਬਚਤ ਦੇ ਮਾਰਿਆਂ ਨੇ ਬਾਹਰ ਡਾਲਿਆ। ਵੀਡੀਓ ਦੋਸਤੋ ਦੋ ਆਈ ਜਾਂਦੀਆਂ। ਜਿਹੜੀ ਪਹਿਲੀ ਵੀਡੀਓ ਦੇਖੀ ਸੀ, ਉਹ ਮੈਨੂੰ ਵੀ ਐਂ ਲੱਗਿਆ ਵੀ ਯਾਰ ਬਹੁਤ ਨਜਾਇਜ਼ ਮਾੜਾ ਹੋਇਆ ਵਿਚਾਰੇ ਨਾਲ, ਗਰੀਬ ਬੰਦਾ ਨਾ ਹੋਣੀ ਨਹੀਂ ਚਾਹੀਦੀ ਸੀ। ਜਦੋਂ ਕਿਤੇ ਉਹਨਾਂ ਦੇ ਹੋਰ ਗੁਆਂਢੀ ਨੇ ਦੂਜੀ ਵੀਡੀਓ ਹੁਣ ਆਈ ਜਾਂਦੀ ਹੈ ਨਾ, ਉਹ ਵੇਖ ਕੇ ਦੱਸਿਓ ਵੀ ਕੌਣ ਸਹੀ ਹੈ ਕਿ ਕੌਣ ਗਲਤ ਹੈ। ਸਾਰੇ ਆਂਢ ਗੁਆਂਢ ਨੂੰ ਤਾਂ ਕੋਠੇ ਤੇ ਚੜ੍ਹਾਈ ਫਿਰਦਾ ਉਹ, ਬਾਹਰ ਬੰਦ ਕਰਾਤੇ ਉਹਨੇ, ਬਾਰਾਂ 'ਚ ਇੱਟਾਂ ਮਾਰੀ ਜਾਂਦਾ, ਕੋਲੇ ਆਰੀ ਪਈ ਆ, ਕੁਹਾੜੀ ਆ, ਹਥੌੜਾ ਉਹਦੇ ਕੋਲੇ, ਕਿਰਪਾਨ ਹੈ, ਉਹ ਦੀਂਹਦਾ ਨਹੀਂ ਕਿਸੇ ਨੂੰ। ਇੱਕ ਚੀਜ਼ ਨਾ ਫੜ ਲਿਆ ਕਰੋ ਯਾਰ ਤੁਸੀਂ ਵੀ ਹਾਂ ਵੀ ਪੁਲਿਸ ਨੇ ਭਾਈ ਬਹੁਤ ਮਾੜਾ ਕੀਤਾ ਜਾਂ ਐਂ ਕੀਤਾ, ਕੇਸਾਂ ਦੀ ਬੇਅਦਬੀ ਕੀਤੀ। ਇਸ ਗੱਲ ਨਾਲ ਮੈਂ ਵੀ ਸਹਿਮਤ ਹਾਂ ਵੀ ਨਹੀਂ ਕਰਨਾ ਚਾਹੀਦਾ, ਥਾਣੇ ਲੈ ਜਾਂਦੇ, ਥਾਣੇ ਲਿਜਾ ਕੇ ਜੋ ਮਰਜ਼ੀ ਕਰ ਲੈਂਦੇ। ਪਰ ਯਾਰ ਦੂਜੇ ਪਾਸੇ ਤੁਸੀਂ ਦੂਜੀ ਵੀਡੀਓ ਵੀ ਦੇਖੋ ਕਿ ਪੁਲਿਸ ਨੇ ਗਲਤ ਕੀਤਾ। ਫਿਰ ਜੇ ਪੁਲਿਸ ਨੂੰ ਨਹੀਂ ਆ ਕੇ ਫੜਦੀ ਸੀ ਜਾਂ ਕਰਦੀ ਸੀ, ਤਾਂ ਅੱਜ ਕੱਲ੍ਹ ਦੁਨੀਆ ਬਹੁਤ ਤੇਜ਼ ਆ, ਕਦੇ ਸੌ ਨੰਬਰ 'ਤੇ ਫੋਨ ਲਾਤਾ, ਕਦੇ ਕੰਟਰੋਲ ਰੂਮ 'ਚ ਫੋਨ ਲਾਤਾ, ਕਦੇ ਕਿਤੇ ਲਾਤਾ। ਜੇ ਉਹਨਾਂ ਨੇ ਆ ਕੇ ਫੜ ਲਿਆ ਜਾਂ ਉਹਨੂੰ ਕਾਬੂ ਕਰ ਲਿਆ, ਤਾਂ ਹੁਣ ਤੁਸੀਂ ਮੁੱਦਾ ਚੱਕ ਲਿਆ ਵੀ ਹੋ ਗਈ ਕੇਸਾਂ ਦੀ ਬੇਅਦਬੀ ਜੀ, ਬਹੁਤ ਮੁੱਖ ਮੰਤਰੀ ਨਾਲ ਧੱਕਾ ਹੋਇਆ, ਪੁਲਿਸ ਮੁਲਾਜ਼ਮਾਂ 'ਤੇ ਕਾਰਵਾਈ ਹੋਵੇ। ਜੇ ਪੁਲਿਸ ਮੁਲਾਜ਼ਮ ਉਦੋਂ ਨਹੀਂ ਆਉਂਦੇ ਸੀ ਤਾਂ ਵੀ ਕਾਰਵਾਈ, ਜੇ ਆ ਗਏ ਤਾਂ ਵੀ ਕਾਰਵਾਈ।
ਯਾਰ ਕੋਈ ਇੱਕ ਇੱਕ ਚੀਜ਼ ਦਾ ਪੱਖ ਨਾ ਦੇਖਿਆ ਕਰੋ ਤੁਸੀਂ, ਦੂਜਾ ਪੱਖ ਵੀ ਦੇਖਿਆ ਕਰੋ ਵੀ ਉਹਨੇ ਕਿੰਨਾ ਗੰਦ ਪਾ ਛੱਡਿਆ ਸੀ, ਕਿਵੇਂ ਬਾਰ ਦੇ ਵਿੱਚ ਇੱਟਾਂ ਮਾਰ ਮਾਰ ਕੇ ਘਰ ਭੰਨੀ ਜਾਂਦਾ ਉਹ। ਉਹ ਤਾਂ ਮੈਂ ਤਾਂ ਘਰ ਵਾਲੇ 'ਚ ਚੰਗੇ ਗਿਣਦਾ ਗਾ ਜਿਹੜੇ ਅੰਦਰ ਵੜ ਗਏ ਨੇ। ਇਹਦੀ ਹੋਰ ਮੇਰੇ ਮੂੰਹ 'ਚੋਂ ਨਿਕਲਦਾ ਚੰਗੀ ਤਰ੍ਹਾਂ ਇਹਦੀ ਰਿਪੇਅਰ ਕਰਨੀ ਸੀਗੀ ਪਹਿਲਾਂ ਦੀ ਪਹਿਲਾਂ। ਤੁਸੀਂ ਗਿੱਦੜਾਂ ਦਾ ਗੂੰ ਭੈਣ ਚੋਦ ਪਹਾੜੀ ਚੜ੍ਹਾ ਦਿੰਦੇ ਹੋਗੇ ਚੱਕ ਕੇ। ਇਹ ਗੱਲ ਹੋ ਗਈ ਵੀ ਜਿਹਦੇ ਕੇਸ ਰੱਖੇ ਅੰਮ੍ਰਿਤ ਛਕਿਆ ਹੈਗਾ, ਉਹ ਜਿਹਦੀ ਮਰਜ਼ੀ ਧੀ ਭੈਣ ਇੱਕ ਕਰਦੇ, ਜੇ ਉਹਨੂੰ ਕੋਈ ਕੁੱਟਦਾ ਮਾਰਦਾ ਤਾਂ ਮੁੜ ਕੇ ਪੰਥ ਆ ਜਾਂਦਾ ਸਾਰਾ। ਉਹ ਵੀ ਵੇਖੋ, ਉਹਦੀ ਤੁਸੀਂ ਵੀਡੀਓ ਦੇਖੋ ਕਿੰਨਾ ਗੰਦ ਪਾਈ ਜਾਂਦਾ, ਕਿਵੇਂ ਇੱਟਾਂ ਨਾਲ ਘਰ ਭੰਨੀ ਜਾਂਦਾ। ਤਾਹਾਂ ਤੋਂ ਕੋਠੇ ਤੋਂ ਖੜ੍ਹ ਕੇ ਭੈਣ ਚੋ ਗੁਆਂਢੀ ਤਾਹਾਂ ਕੋਠੇ ਦੇ ਛੱਤਾਂ 'ਤੇ ਚੜ੍ਹੇ ਖੜ੍ਹੇ ਆ। ਹਜੇ ਤੁਸੀਂ ਮੰਨ ਲਾ ਵੀ ਉਹਦੀਆਂ ਸਾਈਡਾਂ ਲਈ ਜਾਂਦੇ ਹੋਗੇ। ਭਰਾਵੋ, ਇੱਕ ਤਰਫਾ ਕੰਮ ਨਾ ਕਰਿਆ ਕਰੋ, ਪਹਿਲਾਂ ਮਾੜਾ ਇੱਕ ਅੱਧਾ ਦਿਨ ਖੜ੍ਹ ਜਿਆ ਕਰੋ। ਵੀਡੀਓ ਆਉਂਦੀ ਮਗਰੋਂ ਆ, ਪਹਿਲਾਂ ਹਾਂ ਕਿ ਤੁਸੀਂ ਆਪਣੀਆਂ ਸਫਾਈਆਂ ਪੇਸ਼ ਕਰਨ ਲੱਗ ਗਏ ਨੇ। ਹੋ ਗਈ ਜੀ ਕੇਸਾਂ ਦੀ ਬੇਅਦਬੀ, ਸਿੱਖ ਮੁੰਡੇ ਦੀ ਨੌਜਵਾਨ ਦੀ ਐਂ ਹੋ ਗਈ, ਫਲਾਨਾ ਹੋ ਗਈ, ਤੇ ਸਿੱਖ ਮੁੰਡਾ ਭਾਵੇਂ ਦੀ ਕੰਧਾਂ ਤੇ ਕੁੱਤੀਆਂ ਚੜ੍ਹਾਈ ਜਾਵੇ ਯਾਰ। ਇਸ ਤਰ੍ਹਾਂ ਨਾ ਕਰਿਆ ਕਰੋ। ਹੁਣ ਐਂ ਕਰੋ, ਹੁਣ ਮੈਂ ਦੁਬਾਰੇ ਫੇਰ ਕਹਿਣਾ ਹੈਗਾ, ਸਾਰੀ ਲੜਾਈ ਪਈ ਕਿੱਥੋਂ ਆ? ਦੁੱਧ ਤੋਂ। ਜਾਓ ਦੋ ਦੋ ਮੱਝਾਂ ਦੇ ਕੇ ਆਓ ਉਹਨੂੰ, ਨਾਲੇ ਗਰੀਬ ਦਾ ਵਿਚਾਰੇ ਦਾ ਦੁੱਧ ਦਾ ਕੰਮ ਚੱਲ ਜੂਗਾ। ਅੱਛਾ ਭਰਾਵੋ, ਇੰਨੀਆਂ ਗੱਲਾਂ ਕਹਿੰਦੇ ਹੋਏ ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਜੇ ਕਿ ਵੀਡੀਓ ਵਧੀਆ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟਾਂ 'ਚ ਆਪਣੀ ਜ਼ਰੂਰ ਰਾਏ ਦੱਸਣਾ ਵੀ ਤੁਹਾਡੇ ਕੀ ਵਿਚਾਰ ਹੈਗੇ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।